ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਤੇ ਇੱਟਾਂ ਆਪਣੀਆਂ ਲੱਗ ਗਈਆਂ ਇੰਨੀਆਂ ਕਿ ਇਹ ਅਜੇ ਦਰਜਾਂ ਦੁਰਜਾਂ ਭਰਨ ਵਾਲੀਆਂ ਰਹਿੰਦੀਆਂ। ਤੇ ਹੁਣ ਫਿਰ ਜਾਨਵਰਾਂ ਦਾ ਪ੍ਰਬੰਧ ਕਰੀ ਜਾਂਦੇ ਆ। ਜਾਨਵਰ ਛੱਡ ਦਿਆਂਗੇ ਇਹਦੇ 'ਚ ਹੀ, ਆਹ ਵੱਡੇ ਕਮਰੇ 'ਚ ਇੱਕ 'ਚ, ਤੇ ਇਹਦੇ ਮੂਹਰੇ ਫਿਰ ਲਾ ਦਿੰਨੇ ਫਰੇਮ ਬਣਾ ਕੇ ਜਾਲੀ ਦਾ। ਤੇ ਦੀਪੂ ਬਾਦਸ਼ਾਹ ਨੂੰ ਸੱਦਿਆ ਅੱਜ, ਮੈਂ ਕਿਹਾ ਫਰੇਮ ਬਣਾ ਕੇ ਦੇ। ਫਰੇਮ ਬਣਾ ਕੇ ਜੜਦੇ ਆ ਫਿਰ। ਉਹ ਇੱਥੇ ਫਰਸ਼ ਲਾ ਕੇ ਜੇ ਦਰਜਾਂ ਦੁਰਜਾਂ ਭਰੀਆਂ ਗਈਆਂ ਤੇ ਫਿਰ ਜਾਨਵਰਾਂ ਨੇ ਆਪਦੀਆਂ ਕਾਰਵਾਈਆਂ ਪਾਈ ਜਾਣੀਆਂ ਤੇ ਇੱਥੇ ਵੱਜ ਜਾਣਾ ਗੰਦ, ਕੰਮ ਸੂਤ ਨਹੀਂ ਆਉਣਾ। ਆਹ ਵੀ ਇੱਧਰ ਤੂੜੀ ਤੇ ਵੀ ਖਿਲਾਰੇ ਪਾਈ ਤੁਰੇ ਆਉਂਦੇ ਆ ਸਾਰੇ ਹੀ ਇਹ। ਤੇ ਉੱਥੇ ਫਿਰ ਵੱਡੇ ਕਮਰੇ 'ਚ ਖੁੱਲ੍ਹੇ ਫਿਰਦੇ ਰਹਿਣਗੇ ਇਹ। ਮੁੜ ਕੇ ਜਿਵੇਂ ਜਿਵੇਂ ਵੱਡੇ ਹੋਈ ਗਏ ਕੱਢੀ ਜਾਵਾਂਗੇ। ਤੇ ਇੱਕ ਵਾਰੀ ਇਹਨੂੰ ਫਰੇਮ ਬਣਾ ਕੇ ਲਾ ਦਿੰਨੇ ਆ, ਸਾਰਾ ਬੰਦ ਕਰ ਦਿੰਨੇ ਆ, ਆਪੇ ਅੰਦਰ ਹੀ ਅੰਦਰ ਤੁਰੇ ਫਿਰਿਆ ਕਰਨਗੇ। ਦੀਪੂ, ਇਹਨਾਂ ਚੀਜ਼ਾਂ ਨੇ ਕੰਮ ਤੁਹਾਡਾ ਬਹੁਤ ਸੌਖਾ ਕਰਤਾ ਵਾ ਨਾ।
ਬਾਈ ਮੈਂ ਚੰਗਾ ਰਹਿ ਗਿਆ, ਮੈਂ ਸਮਾਨ ਬਾਹਰੋਂ ਲਿਆਉਣਾ।
ਮਿਸਤਰੀਆਂ ਦੀ ਜਾਨ ਸੌਖੀ ਕਰਤੀ।
ਸੌਖੀ ਸੌਖੀ।
ਨਹੀਂ ਤੇ ਵਰਮੇ ਨਾਲ ਯਵੀ ਜਾਂਦੇ ਹੁੰਦੇ ਸੀ ਜਾਂ ਆਰੀਆਂ ਨਾਲ।
ਹਾਂ, ਪੂਰਾ ਇਹ।
ਹੁਣ ਆਹ ਤੂੰ ਵਰਮੇ ਜੇ ਨਾਲ ਕੱਢਣੇ ਹੁੰਦੇ ਸੁਰਾਖ, ਤਾਂ ਕਿੰਨਾ ਤੈਨੂੰ ਯਵਣਾ ਪੈਣਾ ਸੀ ਨਾ।
ਪੂਰੀ ਦਿਹਾੜੀ ਲੰਘ ਜਾਂਦੀ ਮੁੜ ਕੇ।
ਲੰਘ ਜਾਣੀ, ਸਹੀ ਗੱਲ ਆ। ਤੇ ਹੁਣ ਤਾਂ ਡਰਿੱਲ ਜਿਹੀ ਤੇ ਜਿਹੜੀ ਚੀਜ਼ ਮਰਜ਼ੀ ਚੜ੍ਹਾਓ ਤੇ ਚਰਰ ਕਰਾ ਦਿਓ ਬਸ।
ਮੈਂ ਤਾਂ ਮਾਰ ਕੇ ਜਿਹੜਾ ਮਰਜ਼ੀ ਹੋਵੇ।
ਹੁਣ ਆਰੀ ਨਾਲ ਆ ਬੱਤੇ ਜੇ ਕੱਟਣ ਤੇ ਕਿੰਨਾ ਟਾਈਮ ਲੱਗਣਾ ਸੀ। ਤੇ ਆ ਕਟਰ ਜਿਹਾ 5-7 ਸਕਿੰਟਾਂ 'ਚ ਹੀ ਚਰਰ ਕਰਾ ਕੇ ਪਰੇ ਕਰਦਾ। ਆਹ ਤੇ ਹੁਣ ਵੇਖ ਲਾ, ਸਿੱਧੀ ਮੇਖ ਐਂ ਠੋਕਣੀ ਹੋਵੇ ਤੇ ਕਿੱਥੇ ਠੋਕਣੀ ਆ?
ਸਿੱਧੀ ਐ ਨਾ ਬਾਈ, ਬਾਲਾ ਪਾੜ ਜਾਂਦਾ। ਉਹ ਸਿੱਧੀ ਠੋਕਣੀ।
ਹਾਂਜੀ ਮਿੱਤਰੋ, ਫਰੇਮ ਆਪਣਾ ਗਿਆ ਲੱਗ ਤੇ ਹੁਣ ਦਰਵਾਜ਼ਾ ਬਣਨ ਦੀ ਤਿਆਰੀ ਹੋਈ ਜਾਂਦੀ ਹੈ। ਫਰੇਮ ਐਂ ਲਾ ਲਿਆ ਬਣਾ ਕੇ ਆਪਾਂ ਇੱਕ ਵਾਰੀ, ਤੇ ਹੁਣ ਇਸ ਸੰਨ 'ਚ ਦਰਵਾਜ਼ਾ ਬਣਾ ਕੇ ਲਾਵਾਂਗੇ। ਇਹ ਜੋੜ ਪਾਉਣਾ ਪਿਆ ਫਿਰ?
ਹਾਂ, ਆਪਣੇ ਜੋੜ ਪਾਉਣਾ ਪਿਆ, ਇੱਕ ਤਾਂ ਨਿਕਲ ਆਇਆ ਬਾਲੇ ਲੰਮਾ ਹੀ, ਛੋਟਾ ਬਾਲਾ ਪਿਆ ਤੇ ਉਹ ਚ ਨਿਕਲ ਆਇਆ, ਦੋ ਆ ਟੋਟੇ ਬਚੇ ਵੱਡੇ ਬਾਲਿਆਂ ਨਾਲੋਂ। ਹੁਣ ਉਹਨਾਂ ਚ ਜੋੜ ਪਾਇਆ। ਜੋੜ ਮੈਂ ਲੰਬਾ ਰੱਖ ਕੇ ਪਾਇਆ ਪੂਰਾ, ਮਜ਼ਬੂਤੀ ਬਣ ਗਈ ਜੋੜ ਦੀ।
ਆਹੋ।
ਨਿਕਲ ਗਿਆ, ਫਿਰ ਫਾਇਦਾ ਨਹੀਂ ਹੈਗਾ। ਵੱਡਾ ਬਾਲਾ ਟੋਟੇ ਬਚੇ ਨਾ ਆਪਣੇ।
ਹਾਂ, ਹਾਂ।
ਨਿੱਕੇ ਜੋ ਆਏ ਤੇ ਨਿਕਲਿਆ ਬਸ। ਜਾਂ ਜੋ ਨਾ ਟੋਟਾ ਲੱਥਾ ਕੋਈ ਨਿਕਾ ਹੈ ਲੱਥਾ ਬਸ।
ਚਲ। ਲਓ ਜੀ ਮਿੱਤਰੋ, ਤੇ ਫਿਰ ਫਾਈਨਲੀ ਆਪਣਾ ਇਹ ਤਾਂ ਹੋ ਗਿਆ ਬੰਦ ਬਾਹਰ ਇੱਥੋਂ। ਦੇਖ ਲਾਟੂ ਖੋਲ ਕੇ ਕਿਵੇਂ ਸੈੱਟ ਆ ਕੰਮ? ਹੁਣ ਲਾ ਕੇ ਦੇਖ।
ਪਾਪਾ, ਗਲੂ ਦੀ ਆ, ਚਟਕੀ ਵੀ ਦੇ ਵੀ।
ਉਹ ਕੋਈ ਨਹੀਂ, ਫੈਵੀਕੋਲ ਲਾਇਆ ਵਿਆ।
ਲਾ ਕੇ।
ਸੁੱਕ ਜੂਗਾ, ਹਾਂ। ਤੇ ਲਾ ਦੇਖ, ਅਰਲ ਉਰਲ ਲੱਗਦਾ ਸਹੀ?
ਨਹੀਂ ਲੱਗਦਾ।
ਲੈ, ਕਿਉਂ ਨਹੀਂ ਲੱਗਦਾ ਯਾਰ?
ਉੱਤੇ ਕਰਕੇ ਲਾਉਣਾ ਪੈਂਦਾ ਵਾ।
ਨਾ ਨਾ, ਇੱਧਰੋਂ ਮਾੜਾ ਜਿਹਾ ਖੜ ਜਾ ਯਾਰ, ਲਾ ਕੇ ਵੇਖਿਆ ਅੱਗੇ। ਇਹ ਤਾਂ ਵਾਕਿਆ ਇਹਦੀ ਅਲਾਈਨਮੈਂਟ ਹਿੱਲ ਗਈ ਆ। ਹਾਂ, ਥੋੜਾ ਜਿਹਾ ਚੱਕ ਕੇ ਜੇ ਲਾਉਣਾ ਪੈਂਦਾ। ਕੋਈ ਨਹੀਂ, ਕੱਲ੍ਹ ਨੂੰ ਕਹਾਂਗੇ ਸੈੱਟ ਕਰ ਜੂਗਾ, ਕਿਉਂਕਿ ਆਹ ਜਾਲੀ ਲਾਉਣ ਆਉਣਾ ਉਹਨੇ ਕੱਲ੍ਹ ਨੂੰ ਅਜੇ।
ਆਪਾਂ ਚਮਕਦੀ ਆ।
ਠੀਕ ਆ ਵੀ ਮਿੱਤਰੋ, ਮਿਲਦੇ ਆ ਕਿਸੇ ਅਗਲੀ ਵੀਡੀਓ ਨਾਲ। ਸਤਿ ਸ੍ਰੀ ਅਕਾਲ।